ਪਿੱਛੇ ਵੰਡੇ ਆਏ ਜੀ।
ਕੱਲ੍ਹ ਪਰਸੋਂ ਪਹੁੰਚਾ ਦਾਂਗੇ।
ਤੇ ਦੂਜਾ ਰਾਸ਼ਨ ਨਹੀਂ ਹੈਗਾ, ਦੂਜੀ ਰਸਤਾ
ਹੈਗੀ ਆ, ਉਹ ਦੋ ਯਾਰ ਸਾਰੀ ਉਹ।
ਸਾਰੀ ਦੋ ਨਾ ਫਿਰ ਅਸੀਂ ਤੇ ਅੱਜ 12 10 12 ਦਿਨ ਹੋ ਗਏ ਪਾਣੀ 'ਚ ਖੜਿਆਂ ਨੂੰ।
ਹਾਂਜੀ।
10 12 ਦਿਨ ਹੋ ਗਏ ਸਾਨੂੰ ਪਾਣੀ ਵਿੱਚ ਖੜਿਆਂ ਨੂੰ, ਸਾਡੇ ਕੋਲੇ ਕੋਈ ਚੀਜ਼ ਨਹੀਂ ਆਈਗੀ। ਸਾਡੇ ਨਿੱਕੇ ਨਿੱਕੇ ਬੱਚੇ ਆ, ਖੁਦ ਦੇਖ ਸਕਦੇ ਹੋ, ਸਾਡਾ ਪਾਣੀ ਖਰਾਬ ਹੋ ਗਿਆ ਵਾ, ਅਸੀਂ ਬਾਹਰ ਜਾ ਨਹੀਂ ਸਕਦੇਗੇ।
ਹਾਂਜੀ ਵਾਹਿਗੁਰੂ ਜੀ।
ਨਹੀਂ, ਕੋਈ ਨਹੀਂ ਆਇਆ ਬਾਈ ਇੱਥੇ ਅੱਗੇ ਪਹਿਲਾਂ ਸਾਡੇ ਕੋਲ।
ਹਜੇ ਤੱਕ ਕੋਈ ਵੀ ਨਹੀਂ ਆਇਆ? ਕਿੰਨੇ ਦਿਨ ਹੋ ਗਏ?
ਇਹਦੇ ਬਾਈ ਸਾਨੂੰ ਤਾਂ 8-10 ਦਿਨ ਹੀ ਹੋ ਗਏ।
ਏਰੀਆ ਕਿਹੜਾ ਜੀ ਏਰੀਆ?
ਆਲੇ ਵਾਲਾ ਪਿੰਡ ਜੀ।
ਕਿਹੜਾ ਜੀ?
ਆਲੇ ਵਾਲਾ ਪਿੰਡ।
ਤਹਿਸੀਲ?
ਜੀਰਾ।
ਜੀਰਾ ਤਹਿਸੀਲ।
ਹਾਂਜੀ ਹਾਂਜੀ। ਕੋਈ ਵੀ ਟੀਮ ਨਹੀਂ ਆਈ ਨਾ ਸਰਕਾਰ ਦੀ, ਕੋਈ ਨਹੀਂ ਬਾਈ ਅਜੇ ਤੱਕ ਸਾਡੇ ਕੋਲ ਨਹੀਂ ਆਇਆ।
ਚਲੋ ਆ ਲੈ ਜਾਓ।
ਪਿੱਛੇ ਵੰਡੇ ਆਏ ਜੀ।
ਕੱਲ੍ਹ ਪਰਸੋਂ ਪਹੁੰਚਾ ਦਾਂਗੇ।
ਤੇ ਦੂਜਾ ਰਾਸ਼ਨ ਨਹੀਂ ਹੈਗਾ, ਦੂਜੀ ਰਸਤਾ
ਹੈਗੀ ਆ, ਉਹ ਦੋ ਯਾਰ ਸਾਰੀ ਉਹ।
ਸਾਰੀ ਦੋ ਨਾ ਫਿਰ ਅਸੀਂ ਤੇ ਅੱਜ 12 10 12 ਦਿਨ ਹੋ ਗਏ ਪਾਣੀ 'ਚ ਖੜਿਆਂ ਨੂੰ।
ਹਾਂਜੀ।
10 12 ਦਿਨ ਹੋ ਗਏ ਸਾਨੂੰ ਪਾਣੀ ਵਿੱਚ ਖੜਿਆਂ ਨੂੰ, ਸਾਡੇ ਕੋਲੇ ਕੋਈ ਚੀਜ਼ ਨਹੀਂ ਆਈਗੀ। ਸਾਡੇ ਨਿੱਕੇ ਨਿੱਕੇ ਬੱਚੇ ਆ, ਖੁਦ ਦੇਖ ਸਕਦੇ ਹੋ, ਸਾਡਾ ਪਾਣੀ ਖਰਾਬ ਹੋ ਗਿਆ ਵਾ, ਅਸੀਂ ਬਾਹਰ ਜਾ ਨਹੀਂ ਸਕਦੇਗੇ।
ਹਾਂਜੀ ਵਾਹਿਗੁਰੂ ਜੀ।
ਨਹੀਂ, ਕੋਈ ਨਹੀਂ ਆਇਆ ਬਾਈ ਇੱਥੇ ਅੱਗੇ ਪਹਿਲਾਂ ਸਾਡੇ ਕੋਲ।
ਹਜੇ ਤੱਕ ਕੋਈ ਵੀ ਨਹੀਂ ਆਇਆ? ਕਿੰਨੇ ਦਿਨ ਹੋ ਗਏ?
ਇਹਦੇ ਬਾਈ ਸਾਨੂੰ ਤਾਂ 8-10 ਦਿਨ ਹੀ ਹੋ ਗਏ।
ਏਰੀਆ ਕਿਹੜਾ ਜੀ ਏਰੀਆ?
ਆਲੇ ਵਾਲਾ ਪਿੰਡ ਜੀ।
ਕਿਹੜਾ ਜੀ?
ਆਲੇ ਵਾਲਾ ਪਿੰਡ।
ਤਹਿਸੀਲ?
ਜੀਰਾ।
ਜੀਰਾ ਤਹਿਸੀਲ।
ਹਾਂਜੀ ਹਾਂਜੀ। ਕੋਈ ਵੀ ਟੀਮ ਨਹੀਂ ਆਈ ਨਾ ਸਰਕਾਰ ਦੀ, ਕੋਈ ਨਹੀਂ ਬਾਈ ਅਜੇ ਤੱਕ ਸਾਡੇ ਕੋਲ ਨਹੀਂ ਆਇਆ।
ਚਲੋ ਆ ਲੈ ਜਾਓ।
ਪਿੱਛੇ ਵੰਡੇ ਆਏ ਜੀ।
ਕੱਲ੍ਹ ਪਰਸੋਂ ਪਹੁੰਚਾ ਦਾਂਗੇ।
ਤੇ ਦੂਜਾ ਰਾਸ਼ਨ ਨਹੀਂ ਹੈਗਾ, ਦੂਜੀ ਰਸਤਾ
ਹੈਗੀ ਆ, ਉਹ ਦੋ ਯਾਰ ਸਾਰੀ ਉਹ।
ਸਾਰੀ ਦੋ ਨਾ ਫਿਰ ਅਸੀਂ ਤੇ ਅੱਜ 12 10 12 ਦਿਨ ਹੋ ਗਏ ਪਾਣੀ 'ਚ ਖੜਿਆਂ ਨੂੰ।
ਹਾਂਜੀ।
10 12 ਦਿਨ ਹੋ ਗਏ ਸਾਨੂੰ ਪਾਣੀ ਵਿੱਚ ਖੜਿਆਂ ਨੂੰ, ਸਾਡੇ ਕੋਲੇ ਕੋਈ ਚੀਜ਼ ਨਹੀਂ ਆਈਗੀ। ਸਾਡੇ ਨਿੱਕੇ ਨਿੱਕੇ ਬੱਚੇ ਆ, ਖੁਦ ਦੇਖ ਸਕਦੇ ਹੋ, ਸਾਡਾ ਪਾਣੀ ਖਰਾਬ ਹੋ ਗਿਆ ਵਾ, ਅਸੀਂ ਬਾਹਰ ਜਾ ਨਹੀਂ ਸਕਦੇਗੇ।
ਹਾਂਜੀ ਵਾਹਿਗੁਰੂ ਜੀ।
ਨਹੀਂ, ਕੋਈ ਨਹੀਂ ਆਇਆ ਬਾਈ ਇੱਥੇ ਅੱਗੇ ਪਹਿਲਾਂ ਸਾਡੇ ਕੋਲ।
ਹਜੇ ਤੱਕ ਕੋਈ ਵੀ ਨਹੀਂ ਆਇਆ? ਕਿੰਨੇ ਦਿਨ ਹੋ ਗਏ?
ਇਹਦੇ ਬਾਈ ਸਾਨੂੰ ਤਾਂ 8-10 ਦਿਨ ਹੀ ਹੋ ਗਏ।
ਏਰੀਆ ਕਿਹੜਾ ਜੀ ਏਰੀਆ?
ਆਲੇ ਵਾਲਾ ਪਿੰਡ ਜੀ।
ਕਿਹੜਾ ਜੀ?
ਆਲੇ ਵਾਲਾ ਪਿੰਡ।
ਤਹਿਸੀਲ?
ਜੀਰਾ।
ਜੀਰਾ ਤਹਿਸੀਲ।
ਹਾਂਜੀ ਹਾਂਜੀ। ਕੋਈ ਵੀ ਟੀਮ ਨਹੀਂ ਆਈ ਨਾ ਸਰਕਾਰ ਦੀ, ਕੋਈ ਨਹੀਂ ਬਾਈ ਅਜੇ ਤੱਕ ਸਾਡੇ ਕੋਲ ਨਹੀਂ ਆਇਆ।
ਚਲੋ ਆ ਲੈ ਜਾਓ।
ਪਿੱਛੇ ਵੰਡੇ ਆਏ ਜੀ।
ਕੱਲ੍ਹ ਪਰਸੋਂ ਪਹੁੰਚਾ ਦਾਂਗੇ।
ਤੇ ਦੂਜਾ ਰਾਸ਼ਨ ਨਹੀਂ ਹੈਗਾ, ਦੂਜੀ ਰਸਤਾ
ਹੈਗੀ ਆ, ਉਹ ਦੋ ਯਾਰ ਸਾਰੀ ਉਹ।
ਸਾਰੀ ਦੋ ਨਾ ਫਿਰ ਅਸੀਂ ਤੇ ਅੱਜ 12 10 12 ਦਿਨ ਹੋ ਗਏ ਪਾਣੀ 'ਚ ਖੜਿਆਂ ਨੂੰ।
ਹਾਂਜੀ।
10 12 ਦਿਨ ਹੋ ਗਏ ਸਾਨੂੰ ਪਾਣੀ ਵਿੱਚ ਖੜਿਆਂ ਨੂੰ, ਸਾਡੇ ਕੋਲੇ ਕੋਈ ਚੀਜ਼ ਨਹੀਂ ਆਈਗੀ। ਸਾਡੇ ਨਿੱਕੇ ਨਿੱਕੇ ਬੱਚੇ ਆ, ਖੁਦ ਦੇਖ ਸਕਦੇ ਹੋ, ਸਾਡਾ ਪਾਣੀ ਖਰਾਬ ਹੋ ਗਿਆ ਵਾ, ਅਸੀਂ ਬਾਹਰ ਜਾ ਨਹੀਂ ਸਕਦੇਗੇ।
ਹਾਂਜੀ ਵਾਹਿਗੁਰੂ ਜੀ।
ਨਹੀਂ, ਕੋਈ ਨਹੀਂ ਆਇਆ ਬਾਈ ਇੱਥੇ ਅੱਗੇ ਪਹਿਲਾਂ ਸਾਡੇ ਕੋਲ।
ਹਜੇ ਤੱਕ ਕੋਈ ਵੀ ਨਹੀਂ ਆਇਆ? ਕਿੰਨੇ ਦਿਨ ਹੋ ਗਏ?
ਇਹਦੇ ਬਾਈ ਸਾਨੂੰ ਤਾਂ 8-10 ਦਿਨ ਹੀ ਹੋ ਗਏ।
ਏਰੀਆ ਕਿਹੜਾ ਜੀ, ਏਰੀਆ?
ਆਲੇ ਵਾਲਾ ਪਿੰਡ ਜੀ।
ਕਿਹੜਾ ਜੀ?
ਆਲੇ ਵਾਲਾ ਪਿੰਡ।
ਤਹਿਸੀਲ?
ਜੀਰਾ।
ਜੀਰਾ ਤਹਿਸੀਲ।
ਹਾਂਜੀ ਹਾਂਜੀ।
ਕੋਈ ਵੀ ਟੀਮ ਨਹੀਂ ਆਈ ਨਾ ਸਰਕਾਰ ਦੀ ਨਾ
ਕੋਈ ਨਹੀਂ ਬਾਈ ਅਜੇ ਤੱਕ ਸਾਡੇ ਕੋਲ ਨਹੀਂ ਆਇਆ।
ਚਲੋ ਆ ਲੈ ਜਾਓ।
ਪਿੱਛੇ ਵੰਡੇ ਆਏ ਜੀ।
ਕੱਲ੍ਹ ਪਰਸੋਂ ਜਾਤਾਂਗੇ।
ਇਹ ਦੂਜਾ ਰਾਸ਼ਨ ਨਹੀਂ ਹੈਗਾ, ਦੂਜੀ ਰਸਤਾ
ਹੈਗੀ ਆ, ਉਹ ਦੋ ਯਾਰ ਸਾਰੀ ਉਹ।
ਸਾਰੀ ਦੋ ਨਾ ਫਿਰ ਅਸੀਂ ਤੇ ਅੱਜ 12 10 12 ਦਿਨ ਹੋ ਗਏ ਪਾਣੀ 'ਚ ਖੜਿਆਂ ਨੂੰ।
ਹਾਂਜੀ।
10 12 ਦਿਨ ਹੋ ਗਏ ਸਾਨੂੰ ਪਾਣੀ ਵਿੱਚ ਖੜਿਆਂ ਨੂੰ, ਸਾਡੇ ਕੋਲੇ ਕੋਈ ਚੀਜ਼ ਨਹੀਂ ਆਈਗੀ। ਸਾਡੇ ਨਿੱਕੇ ਨਿੱਕੇ ਬੱਚੇ ਆ, ਖੁਦ ਦੇਖ ਸਕਦੇ ਹੋ, ਸਾਡਾ ਪਾਣੀ ਖਰਾਬ ਹੋ ਗਿਆ ਵਾ, ਅਸੀਂ ਬਾਹਰ ਜਾ ਨਹੀਂ ਸਕਦੇਗੇ।
ਹਾਂਜੀ ਵਾਹਿਗੁਰੂ ਜੀ।
ਨਹੀਂ, ਕੋਈ ਨਹੀਂ ਆਇਆ ਬਾਈ ਇੱਥੇ ਅੱਗੇ ਪਹਿਲਾਂ ਸਾਡੇ ਕੋਲ।
ਹਜੇ ਤੱਕ ਕੋਈ ਵੀ ਨਹੀਂ ਆਇਆ? ਕਿੰਨੇ ਦਿਨ ਹੋ ਗਏ?
ਇਹਦੇ ਬਾਈ ਸਾਨੂੰ ਤਾਂ 8-10 ਦਿਨ ਹੀ ਹੋ ਗਏ।
ਏਰੀਆ ਕਿਹੜਾ ਜੀ, ਏਰੀਆ?
ਆਲੇ ਵਾਲਾ ਪਿੰਡ ਜੀ।
ਕਿਹੜਾ ਜੀ?
ਆਲੇ ਵਾਲਾ ਪਿੰਡ।
ਤਹਿਸੀਲ?
ਜੀਰਾ।
ਜੀਰਾ ਤਹਿਸੀਲ।
ਹਾਂਜੀ ਹਾਂਜੀ।
ਕੋਈ ਵੀ ਟੀਮ ਨਹੀਂ ਆਈ ਨਾ ਸਰਕਾਰ ਦੀ ਨਾ
ਕੋਈ ਨਹੀਂ ਬਾਈ ਅਜੇ ਤੱਕ ਸਾਡੇ ਕੋਲ ਨਹੀਂ ਆਇਆ।
ਚਲੋ ਆ ਲੈ ਜਾਓ।
ਪਿੱਛੇ ਵੰਡੇ ਆਏ ਜੀ।
ਕੱਲ੍ਹ ਪਰਸੋਂ ਜਾਤਾਂਗੇ।
ਇਹ ਦੂਜਾ ਰਾਸ਼ਨ ਨਹੀਂ ਹੈਗਾ, ਦੂਜੀ ਰਸਤਾ
ਹੈਗੀ ਆ, ਉਹ ਦੋ ਯਾਰ ਸਾਰੀ ਉਹ।
ਸਾਰੀ ਦੋ ਨਾ ਫਿਰ ਅਸੀਂ ਤੇ ਅੱਜ 12 10 12 ਦਿਨ ਹੋ ਗਏ ਪਾਣੀ 'ਚ ਖੜਿਆਂ ਨੂੰ।
ਹਾਂਜੀ।
10 12 ਦਿਨ ਹੋ ਗਏ ਸਾਨੂੰ ਪਾਣੀ ਵਿੱਚ ਖੜਿਆਂ ਨੂੰ, ਸਾਡੇ ਕੋਲੇ ਕੋਈ ਚੀਜ਼ ਨਹੀਂ ਆਈਗੀ। ਸਾਡੇ ਨਿੱਕੇ ਨਿੱਕੇ ਬੱਚੇ ਆ, ਖੁਦ ਦੇਖ ਸਕਦੇ ਹੋ, ਸਾਡਾ ਪਾਣੀ ਖਰਾਬ ਹੋ ਗਿਆ ਵਾ, ਅਸੀਂ ਬਾਹਰ ਜਾ ਨਹੀਂ ਸਕਦੇਗੇ।
ਹਾਂਜੀ ਵਾਹਿਗੁਰੂ ਜੀ।
ਨਹੀਂ, ਕੋਈ ਨਹੀਂ ਆਇਆ ਬਾਈ ਇੱਥੇ ਅੱਗੇ ਪਹਿਲਾਂ ਸਾਡੇ ਕੋਲ।
ਹਜੇ ਤੱਕ ਕੋਈ ਵੀ ਨਹੀਂ ਆਇਆ? ਕਿੰਨੇ ਦਿਨ ਹੋ ਗਏ?
ਇਹਦੇ ਬਾਈ ਸਾਨੂੰ ਤਾਂ 8-10 ਦਿਨ ਹੀ ਹੋ ਗਏ।
ਏਰੀਆ ਕਿਹੜਾ ਜੀ, ਏਰੀਆ?
ਆਲੇ ਵਾਲਾ ਪਿੰਡ ਜੀ।
ਕਿਹੜਾ ਜੀ?
ਆਲੇ ਵਾਲਾ ਪਿੰਡ।
ਤਹਿਸੀਲ?
ਜੀਰਾ।
ਜੀਰਾ ਤਹਿਸੀਲ।
ਹਾਂਜੀ ਹਾਂਜੀ।
ਕੋਈ ਵੀ ਟੀਮ ਨਹੀਂ ਆਈ ਨਾ ਸਰਕਾਰ ਦੀ ਨਾ
ਕੋਈ ਨਹੀਂ ਬਾਈ ਅਜੇ ਤੱਕ ਸਾਡੇ ਕੋਲ ਨਹੀਂ ਆਇਆ।
ਚਲੋ ਆ ਲੈ ਜਾਓ।